ਹਲਕਾ ਬਾਬਾ ਬਕਾਲਾ ਦੇ ਨਜ਼ਦੀਕ ਪੈਂਦਾ ਪਿੰਡ ਫੱਤੂਵਾਲ ਨਜ਼ਦੀਕ ਸੰਗਤ ਨਾਲ ਭਰੀ ਟਰੈਕਟਰ ਟਰਾਲੀ ਨੂੰ ਟਰੱਕ ਨੇ ਇੰਨੀ ਜ਼ਬਰਦਸਤ ਟੱਕਰ ਮਾਰੀ ਕਿ ਟਰੈਕਟਰ ਦੇ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਦੂਸਰੀਆਂ ਸੰਗਤਾਂ ਨੂੰ ਹਸਪਤਾਲ ਵਿੱਚ ਜੇਰੇ ਇਲਾਜ ਦੇ ਲਈ ਭੇਜਿਆ ਗਿਆ। ਇੱਕ ਨੌਜਵਾਨ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਟਰੈਕਟਰ ਟਰਾਲੀ ਵਿੱਚ ਸਵਾਰ ਸੰਗਤਾਂ ਹੋਲੇ ਮਹੱਲੇ ਤੋਂ ਆ ਰਹੀਆਂ ਸਨ ਅਤੇ ਅੰਮ੍ਰਿਤਸਰ ਦੇ ਫਤਾਹਪੁਰ ਇਲਾਕੇ ਦੀਆਂ ਰਹਿਣ ਵਾਲੀਆਂ ਹਨ। ਬਾਬਾ ਬਕਾਲਾ ਦੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਹੈ। ਉੱਥੇ ਹੀ ਟਰੱਕ ਦੇ ਡਰਾਈਵਰ ਨੂੰ ਮੌਕੇ ਤੇ ਕਾਬੂ ਵੀ ਕਰ ਲਿਆ ਗਿਆ ਹੈ।
ਸਾਡੇ ਪਿੰਡ ਤੋਂ ਹੀ, ਸਾਡੇ ਨਜ਼ਦੀਕੀ ਹੀ, ਯਾਨੀ ਕਿ ਸਰੀਕੇ ਦੇ ਵਿੱਚੋਂ ਲਾ ਲਓ ਤੁਸੀਂ। ਤਾਂ ਉਹ ਅੱਜ ਆ ਗਏ ਸੀ, ਅਨੰਦਪੁਰ ਸਾਹਿਬ ਮੇਲੇ ਤੇ ਗਏ ਸੀ। ਤੇ ਉਹਨਾਂ ਜਦੋਂ ਵਾਪਸ ਆ ਰਹੇ ਸੀ, ਉਹਨਾਂ ਰਸਤੇ ਦੇ ਵਿੱਚ ਖਿਲਚੀਆਂ ਥੋੜ੍ਹਾ ਜਿਹਾ ਅੱਗੇ ਜਾ ਕੇ, ਯਾਨੀ ਕਿ ਰਈਏ ਤੇ ਖਿਲਚੀਆਂ ਦੇ ਵਿਚਕਾਰ, ਉਹ ਆਪਣੇ ਸਾਈਡ ਤੇ ਆ ਰਹੇ ਸੀ, ਆਪਣੇ ਪੂਰੀ ਕੰਟਰੋਲ ਦੇ ਵਿੱਚ ਆ ਰਿਹਾ ਸੀ। ਪਿੱਛੋਂ ਇੱਕ ਟਰੱਕ ਆਇਆ, ਉਹਨੇ ਪਤਾ ਨਹੀਂ ਕੀ ਖਾਧਾ ਸੀ ਡਰਾਈਵਰ ਨੇ ਕੀ ਨਹੀਂ, ਉਹਨੇ ਪਿੱਛੋਂ ਹਿੱਟ ਕੀਤਾ ਉਹਨੂੰ ਕਾਫੀ ਜ਼ੋਰ ਦੀ। ਤੇ ਉਹ ਮੁੜ ਕੇ ਇੱਥੋਂ ਕੋਈ ਯਾਨੀ ਕਿ 100-150 ਫੁੱਟ ਉਹਨੂੰ ਧੱਕ ਕੇ ਹੀ ਲੈ ਗਿਆ ਟਰੈਕਟਰ ਟਰਾਲੇ ਨੂੰ। ਉਹ ਜਿਹੜਾ ਜਦੋਂ ਟਰੱਕ ਵੱਜਾ ਆ ਤੇ ਓਵਰ ਸਪੀਡ ਹੋ ਗਿਆ ਟਰੈਕਟਰ ਤੇ ਉਹ ਕੰਟਰੋਲ 'ਚ ਨਹੀਂ ਰਿਹਾ ਡਰਾਈਵਰ ਦੇ। ਉਹ ਜਿਹੜਾ ਡਰਾਈਵਰ ਹੀ ਚਲਾ ਰਿਹਾ ਟਰੈਕਟਰ, ਉਹ ਵੀ ਥੱਲੇ ਆ ਗਿਆ ਬੁੜਕ ਕੇ। ਜਦੋਂ ਹਿੱਟ ਵੱਜੀ ਆ ਤੇ ਉਹ ਬੁੜਕ ਕੇ ਥੱਲੇ ਡਿੱਗ ਪਿਆ ਔਰ ਉਹ ਵੀ ਥੱਲੇ ਆ ਗਿਆ। ਨਾਲ ਇੱਕ ਮੁੰਡਾ ਹੋਰ ਬੈਠਾ ਸੀ, ਉਹ ਵੀ ਥੱਲੇ ਆ ਗਿਆ। ਤੇ ਯਾਨੀ ਕਿ ਤਿੰਨ ਚਾਰ ਜਣੇ ਬੈਠੇ, ਤਿੰਨ ਜਣੇ ਸੀ ਮੈਂ ਕਿਹਾ, ਤਿੰਨ ਕਿ ਚਾਰ ਜਣੇ ਟਰੈਕਟਰ ਤੇ ਬੈਠੇ ਦੱਸਦੇ ਆ। ਤੇ ਉਹ ਜਿਹੜੇ ਦੂਸਰੇ ਆ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ। ਇੱਕ ਜਿਹੜਾ ਮੌਕੇ ਤੇ ਮਰ ਗਿਆ, ਇੱਕ ਅਮਰਦੀਪ ਹਸਪੀਟਲ ਪਿਆ ਆ, ਉਹ ਵੀ ਨਾ ਹੋਇਆ ਵਰਗਾ ਸਮਝੋ ਤੁਸੀਂ ਵੀ ਬਹੁਤ ਜ਼ਿਆਦਾ ਸੀਰੀਅਸ ਆ ਉਹ ਵੀ।
ਅੱਜ ਨਾ ਕੋਈ ਤੜਕਸਾਰ 5:30, 5:45 ਵਜੇ ਦੇ ਕਰੀਬ ਨਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਟਰਾਲੀ ਆ ਰਹੀ ਸੀ, ਪਿੰਡ ਫਤਾਹਪੁਰ ਦੀ ਟਰਾਲੀ ਹੈ, ਸੰਗਤ ਲੈ ਕੇ ਗਏ ਸੀ ਹੋਲੇ ਮਹੱਲੇ ਦੇ ਉੱਤੇ। ਤੇ ਉਹ ਉੱਥੇ ਆ ਰਹੇ ਸੀ ਤੇ ਜਦੋਂ ਇੱਥੇ ਫੱਤੂਵਾਲ ਦੇ ਨੇੜੇ ਆਏ ਆ ਨਾ ਜੀ, ਜੀਟੀ ਰੋਡ ਦੇ ਉੱਤੇ, ਤੇ ਪਿੱਛੋਂ ਇੱਕ ਟਰੱਕ ਉਹ ਪਿਛਲੇ ਪਾਸੋਂ ਟਰਾਲੀ ਦੇ ਵੱਜਾ ਤੇ ਜਿਹੜਾ ਟਰਾਲੀ ਦੇ ਵੱਜਣ ਨਾਲ ਨਾ ਉਹ ਜਿਹੜਾ ਟਰੈਕਟਰ ਸੀ ਨਾ ਅੱਗੋਂ, ਉਹ ਟਰੈਕਟਰ ਮੂਧਾ ਹੋ ਗਿਆ ਉੱਤੇ ਸੜਕ ਦੇ ਉੱਤੇ ਹੀ, ਫੁੱਟਪਾਥ ਤੇ। ਟਰੈਕਟਰ ਸਵਾਰ ਜਿਹੜਾ ਸੀ, ਮਤਲਬ ਡਰਾਈਵਰ ਜਿਹੜਾ ਸੀ, ਉਹ ਸੀ ਆਪਣਾ ਗੁਰਪ੍ਰੀਤ ਸਿੰਘ ਪੁੱਤਰ ਹਰਜਿੰਦਰ ਸਿੰਘ, ਪਿੰਡ ਫਤਾਹਪੁਰ, ਉਹਦੀ ਮੌਕੇ ਤੇ ਮੌਤ ਹੋ ਗਈ ਆ। ਤਿੰਨ ਚਾਰ ਹੋਰ ਜਿਹੜੇ ਸ਼ਰਧਾਲੂ ਸੀ, ਉਹਨਾਂ ਨੂੰ ਸੱਟਾਂ ਲੱਗੀਆਂ, ਉਹਨਾਂ ਨੂੰ ਬਾਬਾ ਬਕਾਲਾ ਹਸਪਤਾਲ ਦਾਖਲ ਕਰਵਾਇਆ ਗਿਆ। ਦੋਸ਼ੀ ਕਾਬੂ ਕਰ ਲਿਆ ਜੀ ਉਸੇ ਵੇਲੇ ਹੀ। ਹਾਂਜੀ ਜੀ, ਕੋਈ ਮੈਡੀਕਲ ਅਸੀਂ ਕਰਾਉਣਾ ਇਹਨਾਂ ਦਾ, ਮੈਡੀਕਲ ਕਰਾਵਾਂਗੇ। ਮੈਡੀਕਲ ਦੇ ਵਿੱਚ ਸਾਰੀ ਚੀਜ਼ ਇਨਵੈਸਟੀਗੇਸ਼ਨ ਚ ਆ ਜਾਊਗੀ ਅੰਦਰ, ਜੇ ਕੋਈ ਹੋਏਗਾ ਇਸ ਤਰ੍ਹਾਂ ਤਾਂ ਜ਼ਰੂਰ ਆਊਗਾ। ਪਰਚਾ ਦਰਜ ਕਰਤਾ ਜੀ, ਮੁਕੱਦਮਾ ਦਰਜ ਕਰਤਾ ਐਕਸੀਡੈਂਟ ਦਾ ਜੀ, ਡਰਾਈਵਰ ਅਰੈਸਟ ਕਰ ਲਿਆ। ਹੁਣ ਲਾਸ਼ ਦਾ ਪੋਸਟਮਾਰਟਮ ਕਰਾਉਣ ਲਈ ਅਸੀਂ ਜਾ ਰਹੇ ਹਾਂ ਬਾਬਾ ਬਕਾਲਾ ਸਾਹਿਬ।